ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਆਇਆ ਬਰਨਾਲਾ ਜ਼ਿਲ੍ਹੇ ਦੇ ਪਿੰਡ ਮੌੜਾਂ। ਅੱਜ ਇੱਕ ਵਾਰ ਫੇਰ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਇਹ ਅਸਥਾਨ ਢਿੱਲਵਾਂ ਤੋਂ ਭਗਤਪੁਰਾ ਦੇ ਰਾਹ ਦੇ ਵਿੱਚ ਢਿੱਲਵਾਂ ਤੋਂ ਲਗਭਗ 6 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਮੌੜ ਨਾਭਾ ਦੇ ਕੋਠਿਆਂ ਵਿੱਚ ਮੌਜੂਦ ਗੁਰਦੁਆਰਾ ਦੁਲਮਸਰ ਸਾਹਿਬ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦਿਵਾਉਂਦਾ ਹੈ। ਮਾਲਵਾ ਦੇਸ਼ ਰਟਨ ਦੀ ਸਾਖੀ ਪੋਥੀ ਵਿੱਚ ਦੱਸਿਆ ਗਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਢਿੱਲਵਾਂ ਤੋਂ ਇਸ ਅਸਥਾਨ ਤੇ ਆਇਆ ਕਰਦੇ ਸਨ। ਇਹ ਸੰਗਤ ਜੀ ਬੋਰਡ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਇੱਥੇ ਠਹਿਰਨ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਘੋੜੇ ਤੇ ਚੜ੍ਹ ਕੇ ਦੁਲਮੀ ਦੀ ਢਾਬ ਤੇ ਸੁਚੇਤ ਲਈ ਆਇਆ ਕਰਦੇ ਸਨ। ਦੁਲਮ ਦੀ ਢਾਬ ਗੁਰੂ ਤੇਗ ਬਹਾਦਰ ਸਾਹਿਬ ਤੋਂ ਕਾਫੀ ਸਮਾਂ ਪਹਿਲਾਂ ਉੱਜੜ ਕੇ ਥੇਹ ਹੋ ਚੁੱਕਿਆ ਸੀ, ਪਰ ਉਸ ਸਮੇਂ ਮਾਨਾਂ ਦਾ ਪਿੰਡ ਮੌੜ ਨਾਭਾ ਪਟਿਆਲਾ ਦੁਲਮ ਦੀ ਢਾਬ ਦੇ ਦੱਖਣ ਵੱਲ 4 ਫਰਲਾਂਗ ਤੇ ਵਸਦਾ ਸੀ। ਮੌੜ ਢਿੱਲਵਾਂ ਦੀ ਮੋੜੀ ਦੱਲੋ ਨਾਮੀ ਮਾਨ ਗੋਤ ਦੇ ਜੱਟ ਨੇ ਮੌੜ ਕਲਾਂ ਤੋਂ ਆ ਕੇ ਗੱਡੀ ਸੀ। ਉਸ ਨੇ ਆਪਣੇ ਮਾਸੀ ਦੇ ਪੁੱਤ ਨੂੰ ਪ੍ਰੇਰ ਕੇ ਇੱਥੇ ਲਿਆਂਦਾ ਸੀ। ਹੁਣ ਗੁਰਦੁਆਰਾ ਦੁਲਮਸਰ ਸਾਹਿਬ ਤੋਂ 1 ਫਰਲਾਂਗ ਤੇ ਦੁਲਮਕੀ ਪਿੰਡ ਦੁਲਮਸਰ ਫੇਰ ਵਸਿਆ ਹੋਇਆ ਹੈ। ਉਸ ਸਮੇਂ ਦੇ ਵਿੱਚ ਇਸ ਅਸਥਾਨ ਤੇ ਕਰੀਰਾਂ ਦੇ ਝੁੰਡ, ਜਿਸ ਨੂੰ ਕਿ ਮੈਰਾਂ ਕਹਿ ਦਿੰਨੇ ਆ, ਉਸ ਦੇ ਵਿੱਚ ਇੱਕ ਛੱਪੜੀ ਹੁੰਦੀ ਸੀ। ਦੱਲੋ ਨਾਮੀ ਜੱਟ ਇਸ ਮੈਰੇ ਕੋਲ ਆਪਣੀਆਂ ਗਊਆਂ ਰੱਖਦਾ ਸੀ। ਜਿੰਨਾ ਚਿਰ ਗੁਰੂ ਤੇਗ ਬਹਾਦਰ ਸਾਹਿਬ ਢਿੱਲਵਾਂ ਰਹੇ, ਉਹ ਰੋਜ਼ਾਨਾ ਗਊਆਂ ਦਾ ਦੁੱਧ ਚੋ ਕੇ ਉਹਨਾਂ ਪਾਸ ਪਹੁੰਚਾਉਂਦਾ। ਇਹ ਸੰਗਤ ਜੀ ਤੁਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖੁਸ਼ ਹੋ ਕੇ ਦੱਲੋ ਨੂੰ ਪਗੜੀ ਬਖਸ਼ੀ। ਜਦੋਂ ਉਹ ਪਗੜੀ ਲੈ ਕੇ ਘਰੇ ਆਇਆ, ਉਸ ਦੀ ਪਤਨੀ ਨੇ ਕਿਹਾ ਕਿ ਤੂੰ ਤਾਂ ਸਾਧੂਆਂ ਨੂੰ ਲੁੱਟਦਾ ਫਿਰਦਾ ਹੈ। ਇਹ ਕਹਿ ਕੇ ਉਸ ਦੀ ਪਤਨੀ ਨੇ ਪਗੜੀ ਪਿੰਡ ਦੇ ਮਰਾਸੀ ਨੂੰ ਦੇ ਦਿੱਤੀ। ਅਗਲੇ ਦਿਨ ਜਦੋਂ ਉਹ ਦੁੱਧ ਲੈ ਕੇ ਹਾਜ਼ਰ ਹੋਇਆ ਤਾਂ ਉਸ ਦੇ ਸਿਰ ਦੇ ਉੱਪਰ ਗੁਰੂ ਸਾਹਿਬ ਦੀ ਬਖਸ਼ੀ ਪਗੜੀ ਨਹੀਂ ਸੀ। ਹੁਣ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਸਾਡੀ ਦਸਤਾਰ ਕਿੱਥੇ ਹੈ? ਦੱਲੋ ਨੇ ਸਾਫ਼-ਸਾਫ਼ ਉਹਨਾਂ ਨੂੰ ਦੱਸ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਅਸੀਂ ਤਾਂ ਭਾਈ ਤੈਨੂੰ ਗੁਰੂ ਨਾਨਕ ਦੇ ਗੁਰਮਤਿ ਸਿਧਾਂਤ ਸਤਿਨਾਮ ਵਾਹਿਗੁਰੂ ਗੁਰਮੰਤਰ ਦ੍ਰਿੜਾਉਣ ਵਾਸਤੇ ਪਗੜੀ ਬਖਸ਼ੀ ਸੀ ਤਾਂ ਕਿ ਤੂੰ ਦਲਾਂ ਦਾ ਪਤੀ ਬਣ ਸਕੇ, ਤੂੰ ਤਾਂ ਆਪਣੀ ਘਰਵਾਲੀ ਦਾ ਗੁਲਾਮ ਨਿਕਲਿਆ। ਇਸੇ ਲਈ ਤੂੰ ਨਾਮ ਦੀ ਅਨਮੋਲ ਦਾਤ ਨੂੰ ਪ੍ਰਾਪਤ ਨਹੀਂ ਕਰ ਸਕਿਆ। ਅਸੀਂ ਤਾਂ ਤੈਨੂੰ ਦਲਾਂ ਦਾ ਪਤੀ ਬਣਾਉਣਾ ਚਾਹਿਆ ਸੀ, ਪਰ ਤੂੰ ਤਾਂ ਦਲੋ ਦਾ ਦਲੋ ਹੀ ਰਹਿ ਗਿਆ। ਇਹ ਸੀ ਸੰਗਤ ਜੀ ਦਲੋ ਨਾਮੀ ਜੱਟ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਇੱਕ ਸਾਖੀ।
ਇਸ ਗੁਰਦੁਆਰਾ ਸਾਹਿਬ ਦੀ ਉਸਾਰੀ 1997 ਦੇ ਵਿੱਚ ਦਿੱਲੀ ਤੋਂ ਬਾਬਾ ਤਰਸੇਮ ਸਿੰਘ ਅਤੇ ਬਾਬਾ ਲਾਡੀ ਨੇ ਕਰਵਾਈ ਸੀ। ਇਹਨਾਂ ਤੋਂ ਇਲਾਵਾ ਬਾਬਾ ਮੇਜਰ ਸਿੰਘ ਵੀ ਇੱਥੇ ਸੇਵਾ ਕਰਵਾਉਂਦੇ ਰਹੇ ਹਨ। ਲਗਭਗ 2 ਏਕੜ ਜ਼ਮੀਨ ਤੇ ਦਰਬਾਰ ਹਾਲ, ਲੰਗਰ ਹਾਲ, 5 ਰਿਹਾਇਸ਼ੀ ਕਮਰੇ ਹਨ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਬਣਿਆ ਹੋਇਆ। ਪਹਿਲਾਂ ਇਸ ਅਸਥਾਨ ਤੇ ਇੱਕ ਢਾਬ ਹੁੰਦੀ ਸੀ, ਜੋ ਕਿ ਹੁਣ ਸਰੋਵਰ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਇਸ ਗੁਰਦੁਆਰਾ ਸਾਹਿਬ ਦੀ 8 ਏਕੜ ਵਾਹੀਯੋਗ ਜ਼ਮੀਨ ਹੈ। ਪਿੰਡ ਦੀ 11 ਮੈਂਬਰੀ ਕਮੇਟੀ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੀ ਹੈ। ਜੇ ਸਮਾਗਮਾਂ ਦੀ ਗੱਲ ਕਰੀਏ ਤਾਂ ਇਸ ਅਸਥਾਨ ਤੇ ਸੰਗਰਾਂਦ, ਪੂਰਨਮਾਸ਼ੀ, ਮੱਘਰ ਸੁਦੀ ਪੰਚਮੀ ਤੇ ਮਾਘੀ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਹ ਸੰਗਤ ਜੀ ਪੁਰਾਤਨ ਖੂਹੀ ਸੰਭਾਲ ਕੇ ਰੱਖੀ ਗਈ ਹੈ। ਵਲੋਗ ਦੇਖਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਇਸ ਅਸਥਾਨ ਤੇ ਜ਼ਰੂਰ ਨਤਮਸਤਕ ਹੋਵੋ। ਬਾਕੀ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਦੋਸਤੋ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਇਤਿਹਾਸਿਕ ਅਸਥਾਨ ਤੇ।